Canada ਦੇ ਹੁਣ B C ਦਾ ਇੱਕ ਨਵਾਂ Colleges ਦਾ ਜਿਹੜਾ ਕਿ ਅਪਡੇਟ ਆ ਗਿਆ, ਜਿੱਥੇ ਇੱਕ ਵਾਰੀ ਫੇਰ ਪਰੇਸ਼ਾਨੀ ਦਾ ਦੌਰ ਚੱਲ ਗਿਆ ਕਿ ਹਰ ਬੰਦਾ ਪਰੇਸ਼ਾਨ ਹੈ, ਪਤਾ ਨਹੀਂ ਕੀ ਹੋਣਾ। ਰੋਜ਼ ਨਿੱਤ ਨਵੀਂ ਵੀਡੀਓ ਆ ਰਹੀ ਹੈ, Canada ਬੰਦ, ਵੀਜ਼ਾਸ ਨਹੀਂ ਆਉਣੇ, ਸਭ ਕੁਝ ਖਤਮ ਹੋ ਚੁੱਕਾ ਬੇਟਾ। ਪਰ ਰੋਜ਼ ਮੈਂ ਦੁਬਾਰਾ ਕਹਿੰਦਾ, ਪੋਜ਼ਿਟਿਵ ਰਹਿਣ ਨੂੰ, ਸੱਚ ਰਹਿਣ ਨੂੰ, ਅਸੀਂ ਉਹ ਵਾਲੇ ਬੰਦੇ ਨਹੀਂ ਕਿ ਜਿਹੜਾ ਵੀ ਕੁਰਸੀ ਤੇ ਬੈਠ ਕੇ ਵੀਡੀਓ ਬਣਾਤੀ ਜਾਂ ਜਿੱਦਾਂ ਮਰਜ਼ੀ ਕੋਈ ਵੀਡੀਓ ਬਣਾਤੀ। ਹਰ ਵੀਡੀਓ ਜਦੋਂ ਵੀ ਤੁਹਾਡੇ ਤੱਕ ਲੈ ਕੇ ਆਉਂਦੇ, ਵਿਦ ਪ੍ਰੂਫ ਲੈ ਕੇ ਆਉਂਦੇ। ਇੰਸਟਾਗ੍ਰਾਮ ਤੇ ਵੀ ਜਰੂਰ ਜਾ ਕੇ ਜੁੜੋ। ਹਰ ਰੀਲ ਜਦੋਂ ਡੇਲੀ ਦਾ ਟ੍ਰੈਂਡ ਤੁਹਾਨੂੰ ਦੱਸ ਰਹੇ ਆ ਨਾ, ਵਿਦ ਪ੍ਰੂਫ ਦੱਸ ਰਹੇ ਆ ਕਿ ਹਾਂਜੀ, ਇਹ ਜੋ ਚੀਜ਼ ਤੁਹਾਨੂੰ ਕਹੀ ਹੈ ਇਹ ਆ। ਸੋ ਜਿਹੜੀ ਸੱਚਾਈ ਹੈ ਨਾ, ਹਜੇ ਤੱਕ ਵੀ ਜਿਹੜਾ ਵੀਜ਼ਾ ਟ੍ਰੈਂਡ ਬਹੁਤ ਜ਼ਿਆਦਾ ਵਧੀਆ ਚੱਲਣਾ ਤੇ ਡਰਨ ਦੀ ਲੋੜ ਨਹੀਂ ਆ। ਪਰ ਅੱਜ ਇਹ ਵਾਲੀ ਵੀਡੀਓ ਹੈਗੀ ਜਿਹੜੀ B C ਦੇ Colleges ਦੇ ਬਾਰੇ ਆਈ ਹੈ ਕਿ ਹੁਣ ਬ੍ਰਿਟਿਸ਼ ਕੋਲੰਬੀਆ ਦੇ ਜਿੰਨੇ Private Colleges ਹੈਗੇ ਆ, ਉਹ ਹੁਣ ਬੰਦ ਹੋ ਜਾਣਗੇ, ਬੱਚੇ ਨਹੀਂ ਬੁਲਾ ਸਕਣਗੇ। ਪਰ ਜਿਹੜੇ ਬੱਚੇ ਆਲਰੇਡੀ ਗਏ ਹੋਏ ਆ, ਉਹਨਾਂ ਦਾ ਕੀ ਕਸੂਰ ਸੀਗਾ? ਜਿਹੜੇ ਬੱਚੇ ਹੈਗੇ, ਜਿਹੜੇ ਬੱਚੇ ਜੋ ਹੁਣ ਨਵੇਂ ਆ, ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ, ਵੀਜ਼ੇ ਆਣਗੇ, ਉਹ ਜਾ ਨਹੀਂ ਸਕਣਗੇ। ਤੇ ਪਹਿਲੀ ਗੱਲ ਮੈਂ ਦੱਸੂੰਗਾ ਬੇਟਾ, ਹਰ ਚੀਜ਼ ਨੂੰ ਨਾ ਇੱਕ ਸਮਝਣ ਦੀ ਲੋੜ ਹੁੰਦੀ ਹੈ। ਹਾਈਪ ਇੱਕ ਬਹੁਤ ਜ਼ਿਆਦਾ ਕ੍ਰੀਏਟ ਕੀਤੀ ਜਾਂਦੀ ਆ। ਸੋ ਇਸ ਵੇਲੇ ਨਾ ਬਹੁਤ ਕੁਝ Canada ਵੱਲੋਂ ਜਿਹੜੇ ਅਪਡੇਟ ਆ ਰਿਹਾ ਕਿ YouTube ਤੇ ਜੋ ਮਰਜ਼ੀ ਅਸੀਂ ਬੋਲ ਸਕਦੇ ਆ, ਬਟ ਮੈਂ ਮਾਫੀ ਚਾਹੂੰਗਾ, ਅਸੀਂ ਤਾਂ ਆਪਣਾ ਫਰਜ਼ ਹਮੇਸ਼ਾ ਸਮਝਿਆ ਕਿ ਜੋ ਸੱਚ ਹੋਊਗਾ ਤੁਹਾਡੇ ਤੱਕ ਰੂਬਰੂ ਕਰਾਵਾਂਗੇ, ਚਾਹੇ ਕੌੜਾ ਸੱਚ ਹੀ ਕਿਉਂ ਨਾ ਹੋਵੇ। ਪ੍ਰੋਬਲਮ ਆਉਂਦੀਆਂ ਰਹਿਣੀਆਂ ਲਾਈਫ ਦੇ ਵਿੱਚ, ਉਹ ਇੱਕ ਤਾਂ ਪ੍ਰੋਸੈਸ ਹੈਗਾ, ਬਟ ਹਰ ਪ੍ਰੋਬਲਮ ਜੇ ਤੁਹਾਨੂੰ ਦੱਸਾਂਗੇ ਤਾਂ ਸੋਲੂਸ਼ਨ ਵੀ ਦਵਾਂਗੇ। ਸੋ ਅੱਜ ਇਸ ਚੀਜ਼ ਤੇ ਕਲੈਰਿਟੀ ਦੇ ਦਾਂ, ਇਹ ਜਿਹੜੇ Colleges ਹੈਗੇ ਬਟ ਇਹ ਉਹ Colleges ਆ ਜਿਹੜੇ ਹਜੇ ਨਵੇਂ ਓਪਨ ਹੋਏ ਆ, ਜਿਨ੍ਹਾਂ ਨੇ ਹਜੇ ਆਪਣੀ ਰਿਕਰੂਟਮੈਂਟ ਸਟਾਰਟ ਹੀ ਨਹੀਂ ਕੀਤੀ। ਸੋ ਜਿਹੜੇ ਬੱਚਿਆਂ ਨੇ Private ਕਾਲਜ ਲਿਆ ਹੋਇਆ ਸੀਗਾ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਆ। ਤੇ ਸਪੈਸ਼ਲੀ ਅੱਜ ਨਾਮ ਵੀ ਲੈਦਾ, U C W ਵਾਲੇ ਬੜੇ ਬੱਚੇ ਕਨਫਿਊਜ਼ ਹੁੰਦੇ ਆ, ਅਲੈਗਜ਼ੈਂਡਰਾ ਕਾਲਜ ਦੇ ਹੁੰਦੇ ਆ, ਕੋਲੰਬੀਆ ਕਾਲਜ ਦੇ ਹੁੰਦੇ ਆ ਕਿ ਮੇਰੀ ਇਸ ਕਾਲਜ 'ਚ ਹੈਗੀ, ਲਸਾਲ ਕਾਲਜ ਹੁੰਦੀ ਆ ਕਿ ਸਾਨੂੰ ਵੀ ਇਦਾਂ ਹੋਊਗਾ। ਬੇਟਾ, ਇਹ ਸਾਰੇ ਕਾਲਜ ਜਿਹੜੇ ਕੀ ਆ ਸੇਫ ਹੈਗੇ। B C ਨੇ ਪਿਛਲੇ ਸਾਲ ਹੀ ਜਿਹੜੇ ਕਿ Public Private ਪਾਰਟਨਰਸ਼ਿਪ ਤੇ ਜਿਹੜਾ ਕਿ ਅਟੈਕ ਕਰ ਦਿੱਤਾ ਸੀ, ਉਹ ਕੈਂਸਲ ਹੋ ਚੁੱਕੀ। ਇਹ Colleges ਜਿਹੜੇ University ਦਾ ਮੈਂ ਨਾਮ ਲਏ, ਇੰਡੀਵਿਜੂਅਲ Work Permit ਆ, ਸੋ ਡਰਨ ਦੀ ਲੋੜ ਨਹੀਂ, ਬੇਫਿਕਰ ਹੋ ਜਾਓ। ਹੋਰ ਸਾਰੇ Colleges ਦੇ ਵੀ ਜਿਹੜੇ ਹੈਗੇ ਆ, ਬਿਲਕੁਲ ਹੀ Private ਕਾਲਜ ਆ। ਹਾਂ ਯਾਰ, ਸਾਡੇ ਕੋਲ ਵੀ ਬੱਚੇ ਉੱਥੇ ਜਿਹੜੇ ਕੀ ਆ ਘੱਟ ਜਾਂਦੇ ਆ, ਕਿਉਂਕਿ ਅਸੀਂ ਕ੍ਰਾਈਟੇਰੀਆ ਬਣਾਇਆ, ਉਹ ਬੱਚਾ ਜਿਹਦੀ ਪ੍ਰੋਫਾਈਲ ਬਹੁਤ ਵੀਕ ਹੈਗੀ ਆ, ਰਿਫਿਊਜ਼ਲਾਂ ਲੱਗੀਆਂ, ਗੈਪ ਆ, ਉਹ ਬੱਚੇ ਨੂੰ ਅਸੀਂ Private ਕਾਲਜ ਰੈਕਮੈਂਡ ਕਰਦੇ ਆ ਜਿਨ੍ਹਾਂ 'ਚ Work Permit. ਹਾਂ, Colleges ਤਾਂ ਕਹਿੰਦੇ ਪਾਥਵੇ ਪ੍ਰੋਗਰਾਮ, ਬਟ ਮੈਂ ਪਾਥਵੇ ਤੇ ਕਦੀ ਵੀ ਕਿਹਾ ਹੀ ਨਹੀਂ ਕਦੀ ਕਨਫਰਮ ਕਿ ਹਾਂ ਇਸ ਚੀਜ਼ ਤੇ ਯਕੀਨ ਰੱਖੋ। ਨਾਮ ਲੈ ਲੈਂਦਾ ਬੱਚੇ Colleges ਤੇ ਵੀ, ਕੈਂਬਰੀਆ ਕਾਲਜ ਹੈਗਾ, ਸਿਰਾ ਕਾਲਜ ਜਿਹੜਾ ਕਿ ਉੱਥੇ ਹੈਗਾ ਵਾ। ਸੋ ਡਰਨ ਦੀ ਲੋੜ ਨਹੀਂ ਹੈ ਬੇਟਾ, ਬੇਫਿਕਰ ਹੋ, you are safe. ਇਹ ਹਜੇ ਤੱਕ ਕੁਝ ਨਹੀਂ ਹੈ, ਇਹ ਹੋਰ ਕਾਲਜ ਆ ਜਿਨ੍ਹਾਂ ਨੇ ਹਜੇ ਨਵੇਂ ਲਾਇਸੈਂਸ ਲਏ, ਨਵੀਆਂ ਰਿਕਰੂਟਮੈਂਟ ਸ਼ੁਰੂ ਕਰਨੀਆਂ ਸੀਗੀਆਂ, ਉਹ Colleges ਤੇ ਯੈਸ ਜਿਹੜੇ ਕੀ ਆ ਵੀਜ਼ਾਸ ਬੱਚਿਆਂ ਨੂੰ ਨਹੀਂ ਆਣਗੇ। ਉਹ Colleges ਤੇ ਜਿਹੜੇ ਕਿ ਦੋ ਸਾਲ ਲਈ ਤਕਰੀਬਨ ਜਿਹੜਾ ਕਿ ਉਹਨਾਂ ਦੀ ਜਿਹੜੀ ਕਿ ਸਿਕਿਉਰਿਟੀ ਲੱਗੂਗੀ ਤੇ ਚੈੱਕ ਹੋ ਕੇ ਦੁਬਾਰਾ ਫਿਰ ਇੰਟਰਨੈਸ਼ਨਲ ਜਿਹੜੇ ਕਿ ਰਿਕਰੂਟ ਕਰ ਸਕਣਗੇ। ਜਿਹੜੇ ਬੱਚੇ ਆਲਰੇਡੀ ਇੱਥੇ ਗਏ ਨਾ, ਤੇ ਮੈਂ ਕਹਿੰਦਾ ਬੇਫਿਕਰ ਹੋ। ਤੇ ਸਪੈਸ਼ਲੀ ਅੱਜ ਮੈਂ ਉਹਨਾਂ ਬੱਚਿਆਂ ਨੂੰ ਵੀ ਕਹੂੰਗਾ, ਜੇ ਤੁਸੀਂ Private ਕਾਲਜ ਜਾਂਦੇ ਵੀ ਆ, ਚਲੇ ਵੀ ਗਏ ਆ ਤੇ ਬੇਟਾ ਪੜ੍ਹ ਲਿਓ। ਮੈਂ ਤਾਂ ਕਹੂੰਗਾ ਪੜ੍ਹੋ, ਆਪਣਾ ਕੋਰਸ ਕੰਪਲੀਟ ਕਰੋ, ਉੱਥੋਂ ਸਰਟੀਫਿਕੇਟ ਲਓ, then move on to the whatever you decide according to the situation, ਕਿਹੜੇ ਕਾਲਜ ਤੁਸੀਂ ਜਾਣਾ, ਕਿਹੜੀ University ਜਾਣਾ, ਜਾਂ ਕੋਈ ਵੀ ਜੇ ਤੁਹਾਡੇ ਕੋਲ ਹੋਰ ਆਪਸ਼ਨ ਮਿਲਦੀ ਹੈ ਫਿਰ ਜਾਓ। ਨੁਕਸਾਨ ਉੱਥੇ ਆ, ਚਾਹੇ Public ਕਾਲਜ ਚਾਹੇ Private ਕਾਲਜ ਆ, Work Permit ਨਹੀਂ ਆ, ਜੇ ਬੰਦਾ ਪੈਂਦੀ ਸੱਟੇ ਪਹਿਲੇ ਦਿਨ ਚੇਂਜ ਕਰਦਾ। ਨਹੀਂ ਤੇ ਇੰਡੀਆ ਤੋਂ ਹੀ ਨਾ ਜਾਓ ਬੇਟਾ ਜੇ ਪਹਿਲੇ ਦਿਨ ਪਹਿਲੇ ਦਿਨ ਹੀ ਚੇਂਜ ਕਰਨਾ। ਉਹ ਵਾਲਾ ਸਮਾਂ ਨਿਕਲ ਚੁੱਕਾ ਵਾ ਕਿ ਜਿਹੜਾ Canada ਤੋਂ ਆਪਾਂ ਸਿਰਫ ਪਹੁੰਚਣਾ ਹੀ ਮਕਸਦ ਸੀਗਾ। ਸੋ ਉਸ ਚੀਜ਼ ਤੋਂ ਉੱਪਰ ਉੱਠੋ। ਸੋ ਮੈਂ ਇੱਕ ਵਾਰੀ ਫੇਰ ਇਸ ਨਵੇਂ ਅਪਡੇਟਸ ਨੂੰ ਵੀ ਮੈਂ ਇਹਨੂੰ ਪੋਜ਼ਿਟਿਵ ਦੇਖ ਰਿਹਾ। ਪੋਜ਼ਿਟਿਵ ਇਹ ਦੇਖ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਨਾ ਬਹੁਤ ਕੁਝ, ਮੈਂ ਪੰਜਾਬ ਨੂੰ ਜ਼ਿਆਦਾ ਗੱਲ ਕਰੂੰਗਾ, ਬਹੁਤ ਕੁਝ ਹੋ ਰਿਹਾ ਸੀਗਾ ਕਿ ਜਿੱਥੇ ਬੱਚਿਆਂ ਦਾ ਵੱਡੇ ਲੈਵਲ 'ਚ ਨੁਕਸਾਨ ਹੋਇਆ ਆ। ਜਿੰਨੇ ਅਪਡੇਟਸ ਜਿਹੜੇ ਹੈਗੇ ਆ ਨਾ, ਆਉਣ ਵਾਲੇ ਸਮੇਂ 'ਚ ਇਹਨਾਂ ਦੇ ਤੁਹਾਡੇ ਬੱਚਿਆਂ ਨੂੰ ਹੀ ਫਾਇਦਾ ਹੋਣਾ। ਸੋ ਜਿਨ੍ਹਾਂ ਦੀਆਂ ਫਾਈਲਾਂ ਹਜੇ ਅੱਧ ਵਿਚਾਲੇ, ਮੈਂ ਤਾਂ ਕਹੂੰਗਾ, ਲੱਗੇ ਹੋਏ ਆ, ਡਰਨ ਦੀ ਲੋੜ ਨਹੀਂ ਯਾਰ, ਬੇਫਿਕਰ ਹੋ ਜਾਓ, ਵਧੀਆ ਹੋਊਗਾ ਸਾਰਾ ਕੁਝ। ਰੋਜ਼ ਵਧੀਆ ਵੀਜ਼ਾਸ ਆ ਰਹੇ ਆ। ਸੋ ਜਰੂਰ ਸਾਡੇ ਇੰਸਟਾਗ੍ਰਾਮ ਤੇ YouTube channel ਤੇ ਜਰੂਰ ਜੁੜੇ ਰਹੋ। ਕੋਈ ਵੀ ਤੁਹਾਨੂੰ ਸਵਾਲ ਹੈਗਾ, ਸਾਨੂੰ WhatsApp ਕਰੋ, ਉਸ ਵੀਡੀਓ ਥੱਲੇ ਕਮੈਂਟ ਕਰੋ, ਤਾਂ ਕਿ ਅਸੀਂ ਤੁਸੀਂ ਚਾਹੁੰਦੇ ਅਸੀਂ ਅਸੀਂ ਕਿਸੇ ਟੌਪਿਕ ਤੇ ਵੀਡੀਓ ਲੈ ਕੇ ਆਵੇ ਤੁਹਾਡੇ ਸਵਾਲ ਤੇ, ਜਿਹੜਾ ਕਿ ਹੋਰ ਹਜ਼ਾਰਾਂ ਬੱਚਿਆਂ ਲੱਖਾਂ ਦਾ ਫਾਇਦਾ ਹੋ ਸਕੇ, ਤੇ ਜਰੂਰ ਆਪਣਾ ਸੁਝਾਅ, ਤੁਹਾਡਾ ਸੁਝਾਅ ਜਿਹੜਾ ਸਾਡੇ ਸਿਰ ਮੱਥੇ ਤੇ, ਜਰੂਰ ਅਸੀਂ ਉੱਤੇ ਵੀਡੀਓ ਲੈ ਕੇ ਆਵਾਂਗੇ। But in the mean time ਜਨਵਰੀ ਖਤਮ ਹੋ ਗਿਆ, ਵਧੀਆ ਰਿਹਾ। ਬਾਈ ਤਰੀਕ ਤੋਂ ਬਾਅਦ ਜਿਹੜੇ ਨੌਂ ਦਿਨ ਰਹੇ, ਚੈਲੰਜਿੰਗ ਜ਼ਰੂਰ ਰਹੇ ਪਰ ਬਹੁਤ ਵਧੀਆ ਰਹੇ। ਮੈਂ ਤਾਂ ਕਹੂੰਗਾ ਇਦਾਂ ਦੇ ਵੀਜ਼ਾ ਦੇ Study ਸਪਾਊਸ ਇਕੱਠੇ ਆਏ, ਸਾਰੀਆਂ ਚੀਜ਼ਾਂ ਆਈਆਂ। ਪੈਂਡਿੰਗ ਫਾਈਲਸ ਵਾਲੇ, ਅਕਤੂਬਰ ਨਵੰਬਰ ਜਿਹੜੀਆਂ ਫਾਈਲਾਂ ਪੈਂਡਿੰਗ ਸੀ, ਉਹਨਾਂ ਦੇ ਵੀ ਰਿਜ਼ਲਟਸ ਦੇਖਣ ਨੂੰ ਮਿਲੇ ਆ। ਸੋ ਸਟੇ ਪੋਜ਼ਿਟਿਵ। ਸੋ ਮੈਂ ਹਰ ਬੱਚੇ ਨੂੰ ਕਹੂੰਗਾ, ਜ਼ਿੰਦਗੀ ਦੇ ਵਿੱਚ ਪ੍ਰੋਬਲਮਾਂ ਆਉਣੀਆਂ ਤੇ ਲਾਈਫ ਦੇ ਵਿੱਚ ਜਿੱਤਦਾ ਹਮੇਸ਼ਾ ਉਹੀ ਹੈ ਜਿਹੜਾ ਪ੍ਰੋਬਲਮ ਨੂੰ ਡਟ ਕੇ ਫੇਸ ਕਰਦਾ, ਨਾ ਕਿ ਉਸ ਪ੍ਰੋਬਲਮ ਤੋਂ ਸਟੈਪ ਬੈਕ ਕਰ ਜਾਂਦਾ ਵਾ। ਤੇ ਉਮੀਦ ਕਰਦਾ ਮੈਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੇ। ਕੋਈ ਵੀ ਅਪਡੇਟ ਆਵੇ, ਨੈਗੇਟਿਵ ਨਹੀਂ ਹੋਣਾ, ਜਰੂਰ ਪਿਨੈਕਲ ਐਜੂਕੇਸ਼ਨ ਦੇ ਵੀਡੀਓ ਦੇਖੇ, then make your decision. ਸਤਿ ਸ਼੍ਰੀ ਅਕਾਲ ਜੀ।